ਕਿਵੇਂ ਕਲਯੁਗੀ ਪਤੀ ਹੀ ਪਣਿਆ ਆਪਣੀ ਪਤਨੀ ਦੀ ਜਾਨ ਦਾ ਵੈਰੀ ਦਰਿੰਦੇ ਨੇ ਟੱਪੀਆਂ ਸਾਰੀਆਂ ਹੱਦਾਂ ਪਹਿਲਾਂ ਆਪਣੀ ਪਤਨੀ ਨੂੰ ਉਤਾਰਿਆ ਮੌਦੇ ਘਾੜ ਤੇ ਫਿਰ লাশ ਨੂੰ ਸੁੱਟਿਆ ਨਹਿਰ ਚ ਤੁਸੀਂ ਵੀ ਦੇਖੋ ਕਿਵੇਂ ਆਪਣੇ ਹੱਥੀ ਉਜਾੜ ਲਿਆ ਆਪਣਾ ਘਰ ਤੇ ਖੌਫਨਾਕ ਵਾਰਦਤ ਨੂੰ ਦਿੱਤਾ ਅੰਜਾਮ ਵੀਡੀਓ ਦੇਖ ਕੇ ਤੁਹਾਡੀ ਵੀ ਕੰਬ ਉੱਠੇਗੀ ਰੂ ਸੋ ਬੇहद ਮੰਦ ਭਾਗੀ ਕੜਨਾਵ ਤਰਨ ਤਰਨ ਦੇ ਕਸਬਾ ਪੱਟੀ ਤੋਂ ਸਾਹਮਣੇ ਆਈ ਜਿੱਥੇ ਇਹ ਦਰਿੰਦੇ ਪਤੀ ਨੇ ਆਪਣੀ ਪਤਨੀ ਨੂੰ ਮਾਰਿਆ ਤੇ ਨਿੱਕੇ ਨਿੱਕੇ ਜਵਾਕਾਂ ਤੇ ਵੀ ਤਰਸ ਨਾ ਕੀਤਾ ਕੀ ਹੈ ਪੂਰਾ ਮਾਮਲਾ ਇਹ ਤੁਸੀਂ ਵੀ ਸੁਣੋ ਮੇਰੀ ਹਾਂਜੀ ਬਾਉ ਜੀ ਕੀ ਨਾਂ ਤੁਹਾਡਾ ਨਾਂ ਸਰਦ ਜਗਨਦਰ ਸਿੰਘ ਕੀ ਗੱਲ ਬਾਤ ਹੋਈ ਜਰਾ ਥਾਣੇ ਖੜੇ ਅੱਛਾ ਐਸੇ ਆਇਆ ਮੈਨੂੰ ਪਤਾ ਲੱਗਾ ਕਿ ਲੱਕੜੀ ਮਾਰਤੀ ਜਾਂ ਤੁਹਾਡੇ ਤੇ ਕਿਹਨੇ ਮਾਰੀ ਆ ਅੱਜ ਤੁਮਕੋ ਵਰਨੇ ਕੀ ਲੱਗਦਾ ਚਮਗਾਦੜ ਤੁਹਾਡੇ ਹਰ ਜਵਾਈ ਕਿੱਥੋਂ ਦਾ ਰਹਿਣਾ ਸਰ ਐਸ ਤੋਂ ਦਾ ਪੱਤੀ ਦਾ ਹੀ ਰਹਿਣਾ ਆ ਪੰਜਾਂ ਜਣੇ ਮਾਰੇ ਪੰਜਾਂ ਬੰਦਾ ਮਾਰੀ ਆ ਜੀ ਵਿੱਚੇ ਬੁੜੀਆਂ ਨੇ ਪੰਜਾਂ ਔਰ ਇਹ ਮਾਂ ਭੈਣ ਤੇ ਇਹ ਬੁੜੀ ਕੀ ਮੰਗੀ ਕਰ ਦਿੰਦੀ ਹਾਂਜੀ ਮੰਗ ਕੀ ਕਰ ਦਿੰਦੀ ਆ ਮੰਗ ਚ ਐ ਕੋਈ ਨਹੀਂ ਮੰਗ ਮੇਰੇ ਆਪ ਆਪਣੀ ਧੀ ਚਾਹੀਦੀ ਮੈਨੂੰ ਹੋਰ ਕੁਝ ਮੰਗਣ ਦੀ ਨਹੀਂ ਮੈਨੂੰ ਕੋਈ ਮੰਗ ਨਹੀਂ ਚਾਹੀਦੀ ਮੇਰੀ ਧੀ ਚਾਹੀਦੀ ਮੈਨੂੰ ਪ੍ਰਸ਼ੰਸਾ ਇਹ ਮਾਂ ਉਹ ਵਾਲਾ ੜਾ ਪੱਟੀ ਥਾਣੇ ਪਹੁੰਚੇ ਆ ਵੀ ਅਸੀਂ ਸਾਨੂੰ ਤਲਾਹ ਮਿਲੀ ਕਿ ਤੁਹਾਡੀ ਗੁੜਿਆ ਤਾਂ ਚਲ ਗਈ 4:00 ਵਜੇ ਹਾਂਜੀ ਤੇ ਉਹ ਮੁੜਕੇ ਜਿਹੜੀ ਖਬਰ ਸਾਨੂੰ ਆਉਂਦੀ ਆਉਂਦੀ ਆ ਸਾਢੇ 9 ਵਜੇ ਉਹ ਸਾਡੇ ਮਾਮਾ ਜੀ ਜਵਾਈ ਨੂੰ ਕੀਤਾ ਜਾਂਦਾ ਫੋਨ ਵੀ ਵੇਖੋ ਵੇਖ ਕੇ ਵੀ ਕੋਈ ਜਵਾਬ ਨਹੀਂ ਆਈ ਤੁਹਾਡੇ ਉਹ ਕੁੜੀਆਂ ਅਸੀਂ ਇਹਨਾਂ ਨੂੰ ਜਵਾਬ ਦਿੱਤਾ ਵੀ ਨਹੀਂ ਆਈ ਮੁੜਕੇ ਅਸੀਂ ਚਲੋ ਰਾਤ ਕੱਟੀ ਹੈ ਦਿਨੇ ਮੁੜਕੇ ਅਸੀਂ 3-4 ਵਜੇ ਆ ਜੰਨੇ ਆ ਆ ਜੰਨੇ ਆ ਤੇ 4 ਵਜੇ ਦੇ ਆਂਦੇ ਸਾਨੂੰ ਇਹ ਟਾਈਮ ਦੇ ਮੁਤਾਬਕ ਵੀ 4 ਵਜੇ ਕੁੜੀਆਂ ਤੋਂ ਗਈ ਹੈ ਇਹ ਮੁੜਕੇ ਅਬਰਾਜ਼ ਮੇਰਾ ਇਹਨਾਂ ਨਾਲ ਲੈ ਕੇ ਨਹੀਂ ਸੀ ਟੀਵੀ ਕੈਮਰੇ ਵਿਣੀ ਉਹਦੇ ਵੇ ਸਾਨੂੰ ਇਹ ਲੱਗਾ ਵੀ ਜਦੋਂ ਇਹ ਤੁਸੀਂ ਸਾਡੇ ਬੱਚੇ ਗਏ ਚਾਹ ਪੀ ਕੇ ਆਂਦੇ ਮਾਤਾ ਕੋਈ ਚਾਹ ਪੀ ਕੇ ਗਏ ਆ ਤੇ ਬੱਚੇ ਜਾਂਦੇ ਆ ਦੀਦੇ ਕੈਮਰੇ ਦੇ ਵਿੱਚ ਜਦੋਂ ਮੁੜ ਕੇ ਇਹ ਪ੍ਰੋਣਾ ਵੀ ਮੁੜ ਕੇ ਨਿਕਲਦਾ ਅੰਗਰੋਂ ਬਾਹਰ ਜਾਂਦਾ ਤੇ ਮਾਤਾ ਆਪਣੇ ਨਾਲ ਲੈ ਕੇ ਜਾਂਦਾ ਮੁੱਛਲ ਤੇ ਵਿਖਿਆ ਤੇ ਜਦੋਂ ਉੱਥੋਂ ਵਾਪਸ ਆਉਂਦਾ ਇਹ ਕੱਲਾ ਆਉਂਦਾ ਘਰ ਮਾਤਾ ਨੇ ਆਪਣੇ ਕਿੱਥੇ ਛੱਡ ਆਉਂਦਾ ਠੀਕ ਹੈ ਜੀ ਉਦੋਂ ਬਾਅਦ ਮੁੜ ਕੇ ਇਹ ਸਾਨੂੰ ਆਂਦਾ ਕਿ ਮੈਂ 5-7 ਮਿੰਟ ਅੰਦਰ ਆਉਂਗਾ ਤੇ 5-7 ਮਿੰਟ ਲਿੰਦਾ ਹੈ 40 ਮਿੰਟ ਲਾਉਣਾ ਅੰਦਰ ਠੀਕ ਹੈ ਉਦੋਂ ਫੇਰ ਮੋਟਰਸਾਈਕਲ ਆ ਕੇ ਚਲੇ ਜਾਂਦਾ ਉਹ ਠੀਕ ਹੈ ਜੀ ਉਦੋਂ ਬਾਅਦ ਮੁੜ ਕੇ ਜਿਉਂ ਜਾਂਦਾ ਵਾ ਤੇ ਵਾਪਸ ਮੁੜ ਕੇ ਫੇਰ ਆਉਂਦਾ ਦਸ਼ਕੀ ਮਿੰਟੀ ਜਿਉਂ ਵਾਪਸ ਆਉਂਦਾ ਦਸੀ ਫੇਰ 2 ਕੁ ਮਿੰਟ ਅੰਦਰ ਜਾਂਦਾ ਮੋਟਰਸਾਈਕਲ ਆਪਣਾ ਲਾਉਂਦਾ ਵਾ ਤੇ ਗੱਡੀ ਅੰਦਰੋਂ ਕੱਢ ਕੇ ਲੈ ਜਾਂਦਾ ਉਹ ਉਹ ਵੀ ਅਸੀਂ ਵੇਖੀ ਆ ਮੁੜ ਕੇ 6 ਵਜੇ ਬੱਚੇ ਵੀ ਆ ਜਾਂਦੇ ਟਿਊਸ਼ਨ ਨੂੰ ਬੱਚਿਆਂ ਨੂੰ ਪੁੱਛਿਆ ਗਿਆ ਵੀ ਮਾਤਾ ਟਾਡੇ ਆਂਦਾ ਵੀ ਜਦੋਂ ਅਸੀਂ ਆਏ ਹਾਂ ਉਹਨੂੰ ਘਰ ਨਹੀਂ ਹੈਗੀ ਮਾਤਾ ਮੁੰਮੀ ਉਹਨਾਂ ਦੇ ਬੇਟੇ ਆ ਇੰਨੀ ਗੱਲ ਹੋਰ ਨੂੰ ਬਾਅਦ ਅਸੀਂ ਇਹ ਨਹੀਂ ਪਤਾ ਵੀ ਰਾਤੀ ਗੱਡੀ 9 ਵਜੇ ਲਿਆਉਣਾ ਵਾਸਤੇ ਕਿ 10 ਵਜੇ ਨਾਲ ਉਦੋਂ ਬਾਅਦ ਦਾ ਸਾਨੂੰ ਨਹੀਂ ਕੋਈ ਪਤਾ ਕੀ ਕੁੜੀ ਦਾ ਨਾਮ ਕੀ ਕੁੜੀ ਇਹਦਾ ਕੁੜੀ ਦਾ ਨਾਮ ਗੁਲਰੀਤ ਕੌਰ ਕਿਹੜੇ ਪਿੰਡ ਵਿਚ ਆਈ ਸੀ ਪਿੰਡ ਪੱਟੀ ਵਿਚ ਆਈ ਸੀ ਕਿੱਥੋਂ ਦੇ ਰਹਿਣ ਵਾਲੇ ਆਈ ਹੈ ਇਹ ਭੁੱਲ ਰੱਬੇ ਨੇ ਆਪਣੇ ਅੱਛਾ ਤੇ ਕਿੰਨੇ ਬੱਚੇ ਦੇ ਬੱਚੇ ਕੁੜੀਾਰੇ ਕਾਕਾ ਤੇ ਕੀ ਹੁਣ ਤੁਹਾਡੇ ਦਾ ਕਹਿੰਦਾ ਮਤਲਬ ਕੀ ਹੈ ਜੀ ਕਤਲ ਹੋਇਆ ਹੈ ਦਾ ਹਾਂਜੀ ਕਤਲ ਹੋਇਆ ਜੀ ਸਾਨੂੰ ਪੂਰਾ ਯਕੀਨ ਹੈ ਇਸ ਗੱਲ ਦਾ ਕਿਉਂਕਿ ਗੱਡੀ 40 ਮਿੰਟਾਂ ਜਿਹੜੇ ਜੋ ਵੀ ਹੋਇਆ ਉਦੋਂ ਹੋਇਆ ਨਹੀਂ ਖਤਾ ਹੋਊਗਾ ਇਹ ਆਪਣੇ ਚਮਕੌਰ ਸਿੰਘ ਨੇ ਸਾਰਾ ਪਰਵਾਰ ਸਭ ਮਿੱਕਿਆ ਹੀ ਹੋ ਰੂ ਕਿਉਂਕਿ ਮਾਰਾ ਵੀ ਗਈ ਏ ਸਾਡੇ ਕੇ ਗਏ ਏ ਤੁਹਾਡੇ ਸਾਹਮਣੇ ਕਿਸੇ ਵੀ ਕੈਮਰੇ ਦੇ ਵਿਖਿਆ ਮਾਰਾ ਨੂੰ ਛੱਡ ਕੇ ਆ ਗਿਆ ਪੰਨਾ ਚਮਕੌਰ ਸਿੰਘ ਹੋਰ ਵੀ ਕੋਈ ਨਹੀਂ ਨਹੀਂ ਘਰੇ ਸਾਰੇ ਉਸ ਟਾਈਮ ਕੀ ਮੰਗ ਕੀ ਕਰਦੇ ਹੋ ਮੰਗਾਈ ਸਾਫਤਾ ਇਹਦਾ ਸਾਡੀ ਭੈਣ ਦੀ ਲਾਸ਼ ਮਿਲਣੀ ਚਾਹੀਦੀ ਸਾਨੂੰ ਜੀ ਫੁੱਟ ਬੁੱਟਲ ਕਰਕੇ ਛੋਟਾ ਔਰ ਬਿਆਨਾਂ ਦੇ ਅਨੁਸਾਰ ਵੀ ਗਲਾ ਕੁੱਟ ਕੇ ਮਾਰਤੀ ਬਿਆਨ ਉੱਤੇ ਲੈ ਚੁੱਕੇ ਪੁਲਿਸ ਵਾਲੇ ਪੁਲਿਸ ਨੇ ਕਾਰਵਾਈ ਕੀਤੀ ਕੋਈ ਕਾਰਵਾਈ ਅਨਾਂ ਕਰਦੇ ਕੀਤੀ ਜੀ ਗੱਲ ਰਹੀ ਹੁਣ ਸ਼ਹਿਰਦਿਆਂ ਦੇ ਗਏ ਹੋਣੇ ਸਾਨੂੰ ਨਹੀਂ ਪਤਾ ਸਾਨੂੰ ਕਿਹੜੇ ਡੰਡੇ ਹੁਣ ਗਏ ਕਿ ਨਹੀਂ ਗਏ ਵੱਡਾ ਵੱਡੀ ਮਿਲੀ ਉਹਦੀ ਨਹੀਂ ਅਜੇ ਤੱਕ ਤਾਂ ਕੋਈ ਨਹੀਂ ਆਈ ਜੀ ਜੀ ਦਾ ਮੇਰਾ ਨਾਮ ਗੁਰਚਨ ਸਿੰਘ ਹੈ ਜੀ ਇਹ ਮਾਮਲਾ ਅਜੋ ਪਤੀਖਾਨੇ ਵਿੱਚ ਕੱਢੀ ਹੋਈ ਸੀ ਮਾਮਲਾ ਜੀ ਸਾਡੀ ਕੁੜੀ ਆ ਐਨੇ ਸਾਡੀ ਤੇ ਉਹਨਾਂ ਦਾ ਸਾਡੇ ਪਰੌਂਦੇ ਨੇ ਕਤਲ ਕਰਤਾ ਜੀ ਇਹਨੇ ਜੀ ਨਾ ਕੀ ਕੁੜੀ ਦਾ ਕੁੜੀ ਨਾਲ ਕੋਈ ਰਪਈ ਕੋਈ ਤੇ ਕੀ ਮਸਲਾ ਮਸਲਾ ਜੀ ਇਹਨਾਂ ਦਾ ਕੋਈ ਫੇਰ ਚੱਲਦਾ ਸੀ ਬਾਹਰ ਤੇ ਘਰਦੋਂ ਵੀ ਇਹਨਾਂ ਨੂੰ ਦਬਾ ਪੈਂਦਾ ਸੀ ਕਿ ਉਹਨੂੰ ਲੈ ਕੇ ਆਈਏ ਤੇ ਤੈਨੂੰ ਪੈਸਾ ਪਾਣੀ ਕੋਈ ਦਿੱਤਾ ਜਾਊਗਾ ਤੇ ਵਾਸਤੇ ਤੇ ਉਹਨੂੰ ਵੀ ਰੱਖ ਲਾਂਗੇ ਨਾਲ ਤੇ ਬਟ ਕੁੜੀ ਸਾਡੀ ਮੰਦੀ ਨਹੀਂ ਸੀ ਇਸ ਵਾਰ ਕੇ ਇਹਨਾਂ ਦਬਾ ਕਰਕੇ ਸਾਰੇ ਪਰਿਵਾਰ ਨੇ ਰਲ ਮਿਲ ਕੇ ਮਾਰਿਆ ਜੀ ਕਿੰਨੇ ਵਾਰਦਾਦਾ ਜੀ ਵਾਰਦਾ ਤਿੰਨ ਤਰੀਕ ਦੀ ਹੈ ਜੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ ਉਹਨਾਂ ਨੂੰ ਕਿਸ ਤਰ੍ਹਾਂ ਸਾਨੂੰ ਜਦੋਂ ਤਲਾਹ ਮਿਲੀ ਆ ਉਹ ਦਿਨ ਤਿੰਨ ਦੋ ਤਰੀਕ ਨੂੰ ਰਾਤ ਨੂੰ ਫੋਨ ਗਿਆ ਵਾ ਤੇ ਉਸ ਤੋਂ ਬਾਅਦ ਆ ਅਸੀਂ 3:30 ਵਜੇ ਇੱਥੇ ਆਏ ਕਰੇ ਇੱਥੇ ਉਹਨਾਂ ਨੇ ਪੁੱਛਿਆ ਆਣ ਕੇ ਪੁੱਛਿਆ ਪਰ ਉਹਨੇ ਪੁੱਛਿਆ ਕਿ ਕਿੱਥੇ ਕੋਈ ਲਾਗੇ ਬੰਨੇ ਉਹਨੇ ਸਿਰਫ ਇਹੋ ਦੱਸਿਆ ਵੀ 4 ਵਜੇ ਚਲੇ ਗਈ ਆ ਉਸ ਤੋਂ ਬਾਅਦ ਆਨੂੰ ਪੁੱਛਿਆ ਵੀ ਕੋਈ ਕੈਮਰੇ ਦੇਖੇ ਆ ਉਹ ਕਹਿੰਦਾ ਵੀ ਨਹੀਂ ਕੈਮਰੇ ਨਹੀਂ ਦੇਖੇ ਇਸ ਤੋਂ ਪਤਾ ਚੱਲਦਾ ਹੈ ਕਿ ਮਤਲਬ ਕੁੱਤਾ ਬਿੱਲੀ ਗਵਾਚਿਆ ਹੋਵੇ ਸਾਡਾ ਇਹ ਆਪਾਂ ਸਾਰੇ ਗਲੀ ਦੇ ਕੈਮਰੇ ਖੰਗਾਲ ਮਾਰਦੇ ਆ ਉਹਦੀ ਪਤਨੀ ਗਵਾਚੀ ਸੀ ਪਰ ਸਾਰੇ ਗਵਾਂਢ ਗਵਾਂਢ ਕਿਸੇ ਨੂੰ ਨਹੀਂ ਸੀ ਪਤਾ ਹੈਗਾ ਹੂੰ ਤੇ ਉਸ ਤੋਂ ਬਾਅਦ ਅਸੀਂ ਆਪ ਖੁਦ ਜਾ ਕੇ ਕਿਸੇ ਦੇ ਘਰੇ ਕੈਮਰੇ ਦੇਖੇ ਆ ਉਹ ਦੇਖਣ ਦੇ ਮੁਤਾਬਕ ਤਕਰੀਬਨ 4 ਵਜੇ ਇਹਨਾਂ ਦੇ ਬੱਚੇ ਟਿਊਸ਼ਨ ਤੇ ਜਾਂਦੇ ਆ ਤੇ ਉਸ ਤੋਂ ਬਾਅਦ ਇਹ 10 ਤੋਂ 15 ਮਿੰਟ ਬਾਅਦ ਮਾਂ ਇਹਨਾਂ ਦਾ ਬੇਟਾ ਇਹ ਬਾਜ਼ਾਰ ਜਾਂਦੇ ਆ ਕਿਤੇ ਪਤਾ ਗਸਨ ਦੇ ਮਤਾਬਕ ਉਹਨਾਂ ਦੇ ਉਸ ਤੋਂ ਬਾਅਦ 10 ਤੋਂ 15 ਮਿੰਟ ਫਿਰ ਵਾਪਸ ਆਉਂਦੇ ਆ ਇਹ ਫਿਰ ਜਾਂਦੇ ਆ ਫਿਰ ਆਉਂਦੇ ਆ ਉਸ ਤੋਂ ਜੋ ਤੀਸਰੀ ਵਾਰ ਜਾਂਦੇ ਉਹ ਤੋਂ ਗੱਡੀ ਲੈ ਕੇ ਜਾਂਦੇ ਆ ਹੂੰ ਤੇ ਕੋਈ ਦੋਸ਼ੀ ਦਾ ਗ੍ਰਿਫਤਾਰੀ ਹੋਈ ਦੋਸ਼ੀ ਦੀ ਫਿਲਹਾਲ ਚਮਕੌਰ ਸਿੰਘ ਦੇ ਦਿਖਾਇਆ ਗਿਆ ਉਸ ਤੋਂ ਬਾਅਦ ਹੋਰ ਰਾਤੀ ਇਹਨਾਂ ਦੇ ਰਿਕਵਰੀ ਕਿ ਤੁਸੀਂ ਮਾਂ ਤੇ ਭੈਣ ਦੀ ਮੰਗੀ ਉਹ ਮੰਗ ਇਨਸਾਫ ਚਾਹੀਦਾ ਜੀ ਇਹਨਾਂ ਨੂੰ ਤੁਹਾਨੂੰ ਚਾਹੀਦਾ ਇਨਸਾਫ ਕੌਣ ਸਪੋਰਟ ਦੇ ਬੱਚੇ ਜੀ ਦੋ ਬੱਚੇ ਆ ਜੀ ਇੱਕ ਬੇੜਾ ਇੱਕ ਬੇਟੀ ਹੈ ਠੀਕ ਹੈ ਤੇ ਪੇਨੇ ਵਾ ਘੋੜਾ ਜੀ ਇਹਨਾਂ ਦਾ ਮੇਰਾ ਰਾਜਵੀਰ ਕੋਰ ਹੈ ਉਹ ਜਿਹੜਾ ਕਿਹੜਾ ਪਤਾ ਨਹੀਂ ਕਿਹਦੀ ਹੋਇਆ ਸਾਡੀ ਹਾਂਜੀ ਉਹ ਮੇਰੀ ਪੁਈ ਜੀ ਲੱਗਦੇ ਸਕੇ ਪੁਈ ਜੀ ਆ ਮੇਰੇ ਕਿਸ ਤਰ੍ਹਾਂ ਕੋ ਦਮ ਤੈ ਇਹਨਾਂ ਨੇ ਇਹਨਾਂ ਨੇ ਮੇਰੀ ਪੁਈ ਜੀ ਦਾ ਕਤਲ ਕੀਤਾ ਇਹਦੇ ਬਾਪੋਂ ਤਾਂ ਹੀ ਕਿ ਅਸੀਂ ਦੂਸਰਾ ਵਿਆਹ ਕਰਾਉਣਾ ਮੇਰੀ ਪੁਈ ਜੀ ਇਹ ਗੱਲ ਨੂੰ ਮੰਨਦੇ ਨਹੀਂ ਹਾਂ ਉਹਨਾਂ ਨੇ ਇਹ ਕਿਹਾ ਕਿ ਮੈਂ ਦੂਸਰਾ ਵਿਆਹ ਨਹੀਂ ਹੋਣ ਦੇਣਾ ਇਹਨਾਂ ਨੇ ਦਬਾਅ ਪਾ ਕੇ ਇਹਦਾ ਕਤਲ ਕਰ ਦਿੱਤਾ ਹੋਇਆ ਕੱਲ ਵੀ ਇਹ ਸਾਰੇ ਜਾਨੇ ਅਸੀਂ ਆਏ ਆ ਇਹ ਸਾਰੇ ਜਾਨੇ ਪਗੌੜਾ ਹੀ ਅਸੀਂ ਇਹਨਾਂ ਨੂੰ ਫੜ ਫੜ ਕੇ ਸਾਡੇ ਨੂੰ ਲਿਆਂਦਾ ਵਾ ਜੇ ਤੋ ਇਹ ਸੱਚੇ ਹੀ ਤੇ ਇਹ ਭੱਜੇ ਕਿਉਂ ਵਾ ਜੇ ਇਹ ਸੱਚੇ ਹੁੰਦੇ ਤੇ ਘਰੇ ਰਹਿੰਦੇ ਅਸੀਂ ਸਾਡੇ ਨੂੰ ਲੱਬ ਲੱਬ ਕੇ ਲਿਆਂਦਾ ਵਾ ਇਹਨਾਂ ਨੂੰ ਬੰਨ ਕੇ ਰੱਖਿਆ ਵਾ ਕਿ ਇਹ ਕਿਤੇ ਪਾਸੇ ਨਿਕਲ ਨਾ ਜਾਣ ਅਸੀਂ ਇਹ ਮੰਗ ਕਰਦੇ ਆ ਕਿ ਸਾਨੂੰ ਸਾਡੀ ਪੂਆ ਚਾਹੀਦੀ ਆ ਤੇ ਸਾਨੂੰ ਹਿਸਾਬ ਸਾਈਦਾ ਬਸ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਕਤਲ ਕੀਤਾ ਕਿਨੇ ਆਏ ਇਹ ਕਤਲ ਤੁਮਕੋ ਸਿੰਘ ਨੇ ਕੀਤਾ ਮੇਰੇ ਫੁੱਫੜ ਨੇ ਕਿਨੇ ਜਾਨੇ ਨੇ ਕੀਤਾ ਰਾਕ ਇਹ 5 ਜਾਨੇ ਪੂਰੇ ਆ ਕੀ ਨਾਂ ਪਤਾ ਕੋਈ ਉਹਨਾਂ ਦਾ ਹਾਂ ਜੀ ਇੱਕ ਚਮਕੌਰ ਸਿੰਘ ਹੋ ਗਿਆ ਇੱਕ ਉਹਨਾਂ ਦੀ ਮਾਂ ਹੋ ਗਈ ਇੱਕ ਉਹਨਾਂ ਦੀ ਭੈਣ ਹੋ ਗਈ ਇੱਕ ਉਹਨਾਂ ਦਾ ਦੋਤਾ ਹੋ ਗਿਆ ਇੱਕ ਜਿਹੜੀ ਜਨਾਨੀ ਬਾ ਰੱਖੀ ਉਹਨਾਂ ਨੇ ਤੱਕੀ ਮੰਗ ਕਰੋਗੇ ਹੁਣ ਇਨਸਾਫ ਇਹ ਇਹ ਕਾਨੂੰਨ ਇਨਸਾਫ ਚਾਹੀਦਾ ਹੈ ਕਾਡੀ ਵਾਈਫ ਆਫ ਚਮਕੌਰ ਸਿੰਘ ਪਿੱਛੋ ਭੁੱਲਰ ਪਿੰਡ ਦੇ ਦੇ ਪੇਕੇ ਕੁੜੀ ਤੇ ਜਿੱਥੇ ਵਿਆਹੀ ਆ ਚਮਕੌਰ ਸਿੰਘ ਜਿਹੜਾ ਪੀਡਬਲਯੂ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦਾ ਸਰਕਾਰੀ ਮੁਲਾਜ਼ਮ ਇਹਨੇ ਆਪਣੀ ਘਰ ਲਈ ਨਾਲ ਝਗੜਾ ਹੋਣ ਤੋਂ ਬਾਅਦ ਉਹਦਾ ਗਲ ਘੁੱਟ ਕੇ ਇਹਨੂੰ ਮਾਰ ਕੇ ਤੇ 3 ਤਰੀਕ ਦੀ ਸ਼ਾਮ ਨੂੰ ਹਰੀਕੇ ਬੰਦਿਆ ਨਹਿਰਾ ਚਲਦੀਆਂ ਹੋ ਰਾਜਸਥਾਨ ਨੂੰ ਉਹਨਾਂ ਦੇ ਵਿੱਚ ਛੋਟਾ ਆ ਤੇ ਸਾਡੇ ਕੋਲੋਂ ਕੱਲ ਇਹਨਾਂ ਨੇ ਪਰਿਵਾਰ ਪੇਕੇ ਪਰਿਵਾਰ ਨੇ ਦਰਖਾਸਤ ਦਿੱਤੀ ਸੀ ਕਿ ਸਾਡੀ ਕੁੜੀ ਜਿਹੜੀ ਮਿਸਿਆ ਕੋਈ ਤਫਤੀਸ਼ ਤਹਿਤ ਇਹ ਕਰਨੀ ਸ਼ੁਰੂ ਕੀਤੀ ਇਹਦਾ ਬਿਆਨ ਲਿਖ ਕੇ ਪਰਚਾ ਦਰਜ ਕੀਤਾ ਤੇ ਉਹਦੇ ਵਿੱਚ ਜਿਹੜੇ ਤੱਥ ਸਾਹਮਣੇ ਆਏ ਕਿ ਇਹਨੇ ਚਮਕੌਰ ਨੇ ਤਾਂ ਗ라 ਘੁੱਟ ਕੇ ਉਹਨੂੰ ਮਾਰ ਕੇ ਜਲਾਸ ਸੁਟਦੀ ਆ ਕੀ ਗੱਲ ਨਹੀਂ ਸਰ ਕੀ ਹਾਲਾਤ ਸੀ ਅਜੇ ਅਸੀਂ ਤਫਤੀਸ਼ ਕਰ ਰਹੇ ਹਾਂ ਉਹਦੇ ਸੰਬੰਧੀ ਪੁੱਛਗਿੱਛ ਚੱਲ ਰਹੀ ਚਮਕੌਰ ਨੂੰ ਕਰਾਂਗੇ ਪੁੱਛਗਿੱਛ ਉਹਦੀ ਤੇ ਜੋ ਵੀ ਉਹਦੇ ਤੱਥ ਸਾਹਮਣੇ ਆਉਣਗੇ ਉਹਦੇ ਸੰਬੰਧੀ ਅਰਕੇ ਦੇ ਕਰਵਾਈ ਕੀਤੀ ਜਾ ਕਿ ਅੱਜ ਇਹ ਚਮਕੌਰ ਨੂੰ ਹੀ ਕੀਤਾ ਹੈ ਅਪ੍ਰੀਹੈਂਡ ਦੀ ਪੁਸ਼ਕਿਸ਼ ਕਰਾਂਗੇ ਰੈਸਟਰੀ ਦੀ ਫਿਰ ਫਿਰ ਉਸ ਹਸਾਮਾ ਦੀ ਰੈਸਟਰੀ ਪਾ ਕੇ ਦੇ ਨਿਯਤਲੀ ਕਿ ਤਪਤੀ ਸਮਝਣ ਆਵਾ ਕਿੰਨੇ ਜਣਿਆਂ ਦੇ ਸਰ ਪਰਚਾ ਹੋ ਚੁੱਕਾ ਦੇ ਟੋਟਲ ਪੰਜ ਜਣਿਆਂ ਦੇ ਪਰਚਾ ਜਿਹੜਾ ਬਾਈ ਨੇ ਮੈਨਾਂ ਰਿਕਾਰਡ ਕਰਾਇਆ ਪੰਜ ਜਣਿਆਂ ਦੇ ਪਰਚਾ ਕੀ ਨਾਮ ਸਰ ਇਹ ਇੱਕ ਚਮਕੌਰ ਸਿੰਘ ਹੈ ਚਮਕੌਰ ਸਿੰਘ ਦੀ ਮਾਤਾ ਚਮਕੌਰ ਸਿੰਘ ਦੀ ਭੈਣ ਤੇ ਉਹਦਾ ਆਪਣੇਵਾ ਗੁਰਪ੍ਰੀਤ ਤੇ ਇੱਕ ਰੈਨੂ ਕੁੜੀ ਜਿਹਦੇ ਨਾਲ ਇਹਨਾਂ ਦੇ ਦੱਸਣ ਮੁਤਾਬਕ ਕਿ ਉਹਦੇ ਅਫੇਅਰ ਹੀ ਚਮਕੌਰਸ਼ੀ ਦੇ ਅਗਲੀ ਸਰਕਾਰ ਵਾਲੀ ਕੀ ਅਮਰਜਲੀਆਂ ਦੀ ਜਾ ਰਹੀ ਹੈ ਵੀ ਪਰਚਾ ਦਰਜ ਹੋ ਗਿਆ ਜਿਸ ਹਿਸਣ ਜਿਹੜਾ ਵਾਦਾ ਰੈਡ ਬੋਡੀ ਦੀ ਭਾਲ ਲਾ ਤੇ ਟੀਮਾਂ ਭੇਜ ਰਏ ਹਨ ਡੈਡ ਬੋਡੀ ਦੀ ਭਾਲ ਕਰਕੇ ਵੱਖ-ਵੱਖ ਨਾਲ ਸੰਪਰਕ ਵੀ ਕਰ ਰਹੇ ਹਨ ਡੈਡ ਬੋਡੀ ਮਿਲਣ ਤੇ ਉਹਦਾ ਜੋ ਵੀ ਬੈਕਟਰੀ ਵੀ ਨੇ ਲੈ ਕੇ ਉਹ ਵੀ ਉਹਦਾ ਪੋਸਟਮਾਰਟਮ ਕਰਾਇਆ ਜਾ